ਤੇਰੇ ਖੂਨ ਬਹਾਨੇ ਸੇ।
ਯਿਸੂ ਮਸੀਹ ਜੀ ਦੀ ਕੁਰਬਾਨੀ ਨੂੰ ਯਾਦ ਰੱਖਦਿਆਂ ਹੋਇਆਂ ਪਾਸਟਰ ਹਨੂਕ ਜੀ ਦੀ ਅਗਵਾਈ ਹੇਠਾਂ ਮਮਦੋਟ ਵਿੱਚ ਪੈਦਲ ਮਾਰਚ ਕੱਢਿਆ ਗਿਆ।
ਜਾਂਦਾ ਕਿ ਕਿਸੇ ਜਾਤ ਜਾਂ ਕਿਸੇ ਮਜ਼ਹਬ ਦੇ ਖਾਤਰ ਨਹੀਂ, ਪ੍ਰਭੂ ਮਾਨਵ ਜਾਤੀ ਦੇ ਲਈ ਕੁਰਬਾਨ।
ਸੋ ਪ੍ਰਭੂ ਯਿਸੂ ਮਸੀਹ ਨੇ ਗਾਲ੍ਹ ਦੇ ਬਦਲੇ ਗਾਲ੍ਹ ਨਹੀਂ ਦਿੱਤੀ।
ਜਿਸ ਵਿੱਚ ਪਾਸਟਰ ਪ੍ਰੇਮ ਜੀ, ਪਾਸਟਰ ਸ਼ਾਮ ਲਾਲ ਜੀ, ਪਾਸਟਰ ਸੈਮੂਅਲ ਜੀ, ਪਾਸਟਰ ਥੋਮਸ ਜੀ, ਪਾਸਟਰ ਮੁਖਤਿਆਰ ਜੀ ਅਤੇ ਬਹੁਤ ਸਾਰੀਆਂ ਸੰਗਤਾਂ ਨੇ ਹਿੱਸਾ ਲਿਆ।
ਕਿਸ ਵਿਸ਼ੇ ਤੇ ਆ ਪੈਦਲ ਮਾਰਚ ਕਰ ਰਹੇ?
ਸੋ ਸਭ ਤੋਂ ਪਹਿਲਾਂ ਅਸੀਂ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਤੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਜਿਹੜਾ ਸ਼ੁਭ ਸੰਦੇਸ਼ ਹੈ, Vishwas Masih tv ਦੇ ਰਾਹੀਂ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਦੇਣਾ ਚਾਹੁੰਦੇ ਹਾਂ। ਸਾਰੇ ਨਗਰ ਨਿਵਾਸੀਆਂ ਨੂੰ Good Friday ਦੀਆਂ ਅਸੀਂ ਮੁਬਾਰਕਾਂ ਦਿੰਦੇ ਹਾਂ ਕਿ ਅੱਜ ਦਾ ਦਿਨ ਜਿਹੜਾ ਇੱਕ ਮਹਾਨ ਦਿਨ ਹੈ, ਜਿਹੜਾ ਇਕੱਲੇ ਪੰਜਾਬ ਦੇ ਵਿੱਚ ਨਹੀਂ, ਆਲ ਵਰਲਡ ਦੇ ਵਿੱਚ ਇਹ ਜਿਹੜਾ Good Friday ਮਨਾਇਆ ਜਾਂਦਾ। Good Friday ਦਾ ਮੁੱਲ ਚੰਗਾ ਸ਼ੁੱਕਰਵਾਰ, ਜਿਹੜਾ ਯਿਸੂ ਮਸੀਹ ਨੇ ਆਪਣੀ ਜਾਨ ਦੇ ਕੇ ਮਾਨਵ ਜਾਤੀ ਦੇ ਲਈ, ਪੂਰੇ ਸੰਸਾਰ ਦੇ ਲਈ ਆਪਣੀ ਜਾਨ ਦੇ ਕੇ ਉਹਨੇ ਆਪਣਾ ਪਿਆਰ ਸਲੀਬ ਦੇ ਉੱਤੇ ਦਿਖਾਇਆ। ਉਹਨੇ ਆਪਣੇ ਦੁੱਖ ਦੇਣ ਵਾਲਿਆਂ ਨੂੰ ਵੀ ਕਿਹਾ, ਹੇ ਪਿਤਾ, ਇਹਨਾਂ ਨੂੰ ਮਾਫ ਕਰ, ਇਹ ਨਹੀਂ ਜਾਣਦੇ।
ਬਰਕਤ ਦੇਵੇ। ਅੱਜ ਬੜਾ ਖਾਸ ਦਿਨ ਹੈ। Good Friday ਦੇ ਦਿਨ ਦੇ ਉੱਤੇ ਅੱਜ ਪੂਰੇ ਵਿਸ਼ਵ ਦੇ ਵਿੱਚ ਪ੍ਰਭੂ ਜੀ ਦੇ ਲੋਕ ਪਿਆਰ ਦਾ ਸੰਦੇਸ਼ ਦੇ ਰਹੇ ਨੇ। ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਪਿਆਰ ਦਾ ਸੰਦੇਸ਼ ਦਿੱਤਾ ਔਰ ਸਾਰੇ ਮਾਨਵ ਜਾਤੀ ਦੇ ਲਈ ਪ੍ਰਭੂ ਨੇ ਆਪਣੇ ਆਪ ਨੂੰ ਕੁਰਬਾਨ ਕਰਤਾ। ਕਿਸੇ ਇੱਕ ਧਰਮ ਜਾਤ ਦੇ ਖਾਤਰ ਨਹੀਂ, ਮਜ਼ਹਬ ਦੇ ਖਾਤਰ ਨਹੀਂ, ਪ੍ਰਭੂ ਯਿਸੂ ਮਸੀਹ ਪੂਰੀ ਮਾਨਵ ਜਾਤੀ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰਤਾ, ਤਾਂ ਜੋ ਸਾਡਾ ਛੁਟਕਾਰਾ ਹੋਵੇ, ਸਾਡੀ ਨਿਜਾਤ ਹੋਵੇ। ਅੱਜ ਸਾਡੇ ਨਿਜਾਤ ਦਾ ਛੁਟਕਾਰਾ।
ਸੋ ਅੱਜ ਮਮਦੋਟ ਦੇ ਵਿੱਚ ਪ੍ਰਭੂ ਦੇ ਦਾਸ ਮਿਲ ਕੇ ਔਰ ਕਲੀਸਿਆਵਾਂ ਮਸੀਹ ਭਾਈਚਾਰਾ ਮਿਲ ਕੇ ਸੋ Good Friday ਦੇ ਉੱਤੇ ਇੱਕ ਰੋਡ ਸ਼ੋਅ ਕੀਤਾ ਗਿਆ ਹੈ, ਜਿਹਦੇ ਵਿੱਚ ਆਪਣੇ ਇਲਾਕੇ ਨੂੰ Good Friday ਦੀਆਂ ਵਧਾਈਆਂ ਦਿੱਤੀਆਂ ਗਈਆਂ ਨੇ ਔਰ ਖਾਸ ਅਸੀਂ ਆਪਣੇ ਪਿੰਡ ਸ਼ਹਿਰ ਦੇ ਵਾਸਤੇ ਦੁਆਵਾਂ ਕੀਤੀਆਂ ਗਈਆਂ ਨੇ ਕਿ ਪ੍ਰਭੂ ਇਹਨਾਂ ਲੋਕਾਂ ਦੇ ਉੱਤੇ ਬੜੀ ਕਿਰਪਾ ਕਰੇ, ਦਇਆ ਕਰੇ। ਔਰ ਖਾਸ ਕਰਕੇ ਅੱਜ ਜਿਹੜਾ Good Friday ਹੈ, ਉਹਦਾ ਮਤਲਬ ਜਿਹੜਾ ਹੈ, ਉਹਦਾ ਜਿਹੜਾ ਸੰਬੰਧ ਹੈ, ਉਹ ਸਲੀਬ ਦੇ ਨਾਲ ਹੈ, ਕਿਉਂਕਿ ਅੱਜ ਦੇ ਦਿਨ ਆਪਣਾ ਖੂਨ ਬਹਾਇਆ ਹੈ ਔਰ ਸਲੀਬ ਦੇ ਉੱਤੇ ਆਪਣੀ ਜਾਨ ਦਿੱਤੀ ਹੈ ਪੂਰੇ ਮਾਨਵ ਜਾਤੀ ਲਈ। ਔਰ ਜਿਹੜੇ ਲੋਕ ਸਲੀਬ ਨੂੰ ਨਹੀਂ ਜਾਣਦੇ, ਸੋ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ, ਪਰਮੇਸ਼ਰ ਦੇ ਕਲਾਮ ਦੇ ਵਿੱਚ, ਕਰੂਸ ਦੀ ਕਥਾ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਨੇ, ਜਿਨ੍ਹਾਂ ਨੂੰ ਪਤਾ ਨਹੀਂ ਹੈ ਕਰੂਸ ਦਾ ਮਤਲਬ ਕੀ ਹੈ, ਜਿਹੜੇ ਲੋਕ ਮੂਰਖਤਾ ਦੇ ਲੋਕਾਂ ਨੂੰ ਕਿ ਤੁਸੀਂ ਜ਼ਰੂਰ ਇਹਦੇ ਮਤਲਬ ਨੂੰ ਜਾਣੋ, ਪ੍ਰਭੂ ਯਿਸੂ ਮਸੀਹ ਨੂੰ ਜਾਣੋ, ਕਿਉਂਕਿ ਉਹ ਮਾਨਵ ਜਾਤੀ ਨੂੰ ਬਚਾਉਣ ਦੇ ਲਈ ਇਸ ਧਰਤੀ ਤੇ ਆਏ ਔਰ ਸਾਡੇ ਪਾਪਾਂ, ਸਾਡੇ ਗੁਨਾਹਾਂ ਦੇ ਲਈ ਉਹਨਾਂ ਨੇ ਆਪਣੀ ਜਾਨ ਦਿੱਤੀ ਹੈ।